ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ?
ਸਰ ਮੂਹਰੇ
ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ।
ਦੇਖੋ ਜੀ, ਸਾਡੇ ਅੱਡੇ ਦੀ ਚਹਿਲ ਪਹਿਲ ਸ਼ਾਮ ਨੂੰ ਕਿੰਨੀ ਚਹਿਲ ਪਹਿਲ।
ਹਾਂਜੀ, ਅੱਜ ਦਿਨ ਹੈਗਾ ਜੀ ਸੋਮਵਾਰ ਦਾ ਤੇ ਆਪਾਂ ਗਏ ਸੀਗੇ ਜੀ ਅੱਡੇ ਤੇ। ਹਾਂਜੀ, ਆਪਾਂ ਸ਼ਾਮ ਨੂੰ ਗਏ ਸੀਗੇ ਅੱਡੇ ਤੇ। ਅੱਡੇ ਤੇ ਆਪਾਂ ਨੂੰ ਥੋੜ੍ਹਾ ਜਿਹਾ ਕੰਮ ਸੀਗਾ ਤਾਂ ਗਏ ਸੀਗੇ। ਤੇ ਦੇਖੋ ਸ਼ਾਮ ਟਾਈਮ ਸਾਡੇ ਅੱਡੇ 'ਤੇ ਕਿੰਨੀ ਚਹਿਲ ਪਹਿਲ ਹੁੰਦੀ ਆ, ਬਹੁਤ ਜ਼ਿਆਦਾ ਰੌਣਕ ਲੱਗੀ ਹੁੰਦੀ ਹੈ ਇੱਥੇ, ਇੰਨਾ ਜ਼ਿਆਦਾ ਇਕੱਠ ਹੁੰਦਾ ਹੈ। ਇੱਕ ਤਾਂ ਰੋਡ ਚੱਲਦਾ ਇਹ ਮਾਛੀਵਾੜਾ, ਮਾਛੀਵਾੜਾ ਸਾਹਿਬ ਤੋਂ ਲੁਧਿਆਣਾ ਰੋਡ, ਅਤੇ ਬਾਕੀ ਫਿਰ ਇਹ ਫੈਕਟਰੀਆਂ 'ਚੋਂ ਜਿਹੜੇ ਲੋਕਾਂ ਨੂੰ ਛੁੱਟੀਆਂ ਹੁੰਦੀ ਆ ਸ਼ਾਮ ਨੂੰ, ਉਹ ਹੁੰਦੇ ਨੇ, ਅਤੇ ਬਾਕੀ ਪਿੰਡਾਂ 'ਚੋਂ ਬਹੁਤ ਜ਼ਿਆਦਾ ਇੱਥੇ ਫਿਰ ਰਹੇ ਹੁੰਦੇ ਨੇ। ਜ਼ਿਆਦਾਤਰ ਤਾਂ ਜੀ ਅੱਡੇ 'ਤੇ ਬਿਹਾਰੀ ਲੋਕ ਹੀ ਵੱਧ ਫਿਰਦੇ ਨੇ, ਕਿਉਂ ਪੰਜਾਬੀ ਤਾਂ ਘੱਟੇ ਹੁੰਦੇ ਨੇ, ਕਿਉਂਕਿ ਆਪਣੇ ਜੀ ਅੱਡੇ 'ਤੇ ਬਿਹਾਰ 'ਚੋਂ ਆਏ ਹੋਏ ਲੋਕ ਬਹੁਤ ਰਹਿੰਦੇ ਨੇ, ਕੁਆਟਰ ਵੀ ਬਹੁਤ ਜ਼ਿਆਦਾ ਪਾਏ ਹੋਏ ਨੇ। ਆਪਣੇ ਬਹੁਤ ਜ਼ਿਆਦਾ ਇੱਧਰ ਆਲੇ ਦੁਆਲੇ ਫੈਕਟਰੀਆਂ ਪੈ ਗਈਆਂ ਨਾ, ਉਹਦੇ ਕਰਕੇ ਬਿਹਾਰ 'ਚੋਂ ਲੋਕ ਆ ਕੇ ਇੱਥੇ ਕੰਮ ਕਰਦੇ ਨੇ। ਅਤੇ ਹੋਰ ਹੋਰਾਂ ਸ਼ਹਿਰਾਂ 'ਚੋਂ ਵੀ ਆਉਂਦੇ ਹੋਣਗੇ ਬਹੁਤ ਜ਼ਿਆਦਾ, ਜਾਣੀ ਵੱਧ ਤਾਂ ਬਿਹਾਰੀ ਓ ਨੇ, ਸਾਰੀਆਂ ਦੁਕਾਨਾਂ ਕਰੀ ਬੈਠੇ ਨੇ। ਅਤੇ ਦੇਖ ਲਓ ਜੀ ਆਪਣੇ ਪੰਜਾਬੀ ਕਿੰਨੇ ਘੱਟ ਨੇ ਇੱਥੇ। ਆਪਣੇ ਪੰਜਾਬੀ ਰਹਿ ਵੀ ਕਿੱਥੇ ਗਏ, ਸਭ ਤਾਂ ਬਾਹਰ ਨੂੰ ਜਾਈ ਜਾਂਦੇ ਨੇ। ਅਤੇ ਇਹੀ ਕਾ ਹੁਣ ਇਹੀ ਨੇ ਇੱਥੇ, ਇਹਨਾਂ ਨੇ ਪੰਜਾਬ ਸਾਂਭਣਾ ਆਪਣਾ। ਹ ਹਰ ਕਿਤੇ ਜਿੱਥੇ ਵੀ ਤੁਸੀਂ ਦੇਖੋਗੇ ਤੁਹਾਨੂੰ ਇਹ ਬਾ ਬਿਹਾਰ ਬਿਹਾਰ ਦੇ ਲੋਕ ਹੀ ਮਿਲਣਗੇ ਇੱਥੇ। ਅਤੇ ਇਹਨਾਂ ਦੀ ਦੁਕਾਨਾਂ ਚੱਲਦੀਆਂ ਵੀ ਬਹੁਤ ਨੇ, ਸਾਰੀਆਂ ਹੀ ਦੁਕਾਨਾਂ ਇਹਨਾਂ ਦੀਆਂ ਨੇ ਇੱਥੇ, ਜਿੰਨੀਆਂ ਵੀ ਰੇਹੜੀਆਂ ਨੇ ਸਾਡੇ ਉੱਥੇ ਅੱਡੇ 'ਤੇ ਇਹਨਾਂ ਦੀਆਂ ਹੀ ਲੱਗੀਆਂ ਹੋਈਆਂ ਨੇ, ਬਿਹਾਰੀਆਂ ਦੀਆਂ। ਅਤੇ ਲੋਕ ਬਹੁਤ ਖਾਂਦੇ ਨੇ ਫਾਸਟ ਫੂਡ। ਅਤੇ ਇੱਥੇ ਜੀ ਮੈਂ ਲੈਣੇ ਸੀਗੇ ਪਿਆਜ਼, ਮੈਂ ਅਤੇ ਜਸਕਰਨ ਆ ਆ ਗਏ ਸੀਗੇ ਪਿਆਜ਼ ਲੈਣ, ਅਤੇ ਮੈਂ ਕਿਹਾ ਵੀ
ਚਾਰ ਪੰਜ ਪੰਜ ਕਿਲੋ
ਪਿਆਜ਼ ਕੀ ਰੇਟ ਨੇ?
ਪਿਆਜ਼ ਲੈ ਲਈਏ, ਪਿਆਜ਼ ਮੁੱਕੇ ਹੋਏ ਨੇ।
ਸੌ
ਉਹ ਕਰ
ਟੈਂਪੂ ਖੜ੍ਹਾ ਦੇਖ ਕੇ ਮੈਨੂੰ ਯਾਦ ਆ ਗਈ, ਨਹੀਂ ਤਾਂ ਇੱਥੇ ਦਰਾਂ ਮੂਹਰੇ ਆ ਜਾਂਦਾ ਟੈਂਪੂ, ਉੱਥੋਂ ਲੈਂਦੇ ਹੁੰਦੇ ਹਾਂ, ਪਰ ਫਿਰ ਮੈਂ ਉੱਥੇ ਪਵਾ ਲਏ।
ਦੋ ਪਿੱਛੇ ਰੱਖ ਲਿਆਵਾਂ।
ਅਤੇ ਸੌ ਰੁਪਏ ਦੇ ਪੰਜ ਕਿੱਲੋ ਦੇ ਰਿਹਾ ਸੀਗਾ, ਮੈਂ ਕਿਹਾ ਚੱਲ ਇੱਥੋਂ ਹੀ ਲੈ ਜਾਂਦੀ ਹਾਂ। ਅਤੇ ਸਹਿਜਪ੍ਰੀਤ ਗਿਆ ਉੱਧਰ, ਉਹ ਕਹਿੰਦਾ ਮੈਂ ਮਿਲਕ ਸ਼ੇਕ ਪਾ ਪੀਣਾ।
ਹਾਂ ਹਾਂ, ਰੋਕਦਾ ਨਹੀਂ, ਤਾਂ ਹੀ ਬਾਤ
ਮੈਂ ਕਿਹਾ ਚੱਲ ਤੂੰ ਬਣਵਾ ਲਾ ਜਾਨੂੰ, ਵੀ ਮੈਂ ਜਾਨੂੰ ਪਿਆਜ਼ ਲਿਆਉਂਦੀ ਹਾਂ।
ਅੱਗੇ ਰੋਕਦਾ ਹੀ, ਹੁਣ ਰੋਕਣ ਲੱਗ ਗਿਆ। ਮੈਂ ਯਾਰ ਦੁਕਾਨਾਂ ਤੋਂ ਬੁਲਾ ਲੈਂਦਾ, ਮੈਂ ਫਿਰ ਰੋਕਦੇ ਨਹੀਂ ਸੀ ਉਹਨਾਂ ਨੇ ਦੂਰੀ ਆਣਾ ਕਮਾ
ਅਤੇ ਉਹ ਮਿਲਕ ਸ਼ੇਕ ਵਾਲੀ ਦੁਕਾਨ 'ਤੇ ਚਲੇ ਗਿਆ ਸੀਗਾ। ਮੈਂ ਜਸਕਰਨ ਨਾਲ ਇੱਧਰ ਆ ਗਈ ਸੀਗੀ ਪਿਆਜ਼ ਲੈਣ।
ਪਹਿਲਾਂ ਅਸੀਂ ਲਾਈ ਰੱਖਦੇ ਸੀ। ਆਹ ਬਾਬਾ ਜੀ ਕੁੱਤਾ ਲਿਆ।
ਅਤੇ ਦੇਖੋ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਆਲੇ ਦੁਆਲੇ ਕਿੰਨੀ ਜ਼ਿਆਦਾ ਲੋਕ ਫਿਰਦੇ ਨੇ ਇੱਥੇ।
ਹਾਂ ਯਾਰ, ਵਾਟਰ ਕੂਲਰ ਲਿਆ ਸੀ ਥੋੜਾ ਟਾਈਮ ਸੀਗਾ, ਟੱਕ ਪਾਣੀ ਦਾ ਡੋਲਣਾ ਵਧੀਆ, ਕੋਈ ਪਾਣੀ ਪੀ ਲੈਂਦਾ ਨਾ ਯਾਰ।
ਸ਼ਾਮ ਨੂੰ ਮੌਸਮ ਵੀ ਬਹੁਤ ਵਧੀਆ ਹੋਇਆ ਹੁੰਦਾ।
ਐ ਆਪਾਂ ਪੀ ਲੈਂਦੇ ਇੱਕ ਉੱਧਰ
ਪਲੀਜ਼ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਜੁੜੇ ਰਹੋ ਬਲੌਗ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਚਲੋ ਜੀ, ਚੱਲਦੇ ਹਾਂ ਅੱਗੇ, ਵੱਧਦੇ ਹਾਂ ਬਲੌਗ ਦੇ ਵਿੱਚ।
ਖੁੱਲੇ ਕਰੀ ਪੰਜਾਹ ਰੁਪਏ ਪੰਜਾਹ ਨਾ ਕਰੀ।
ਦਸ ਦਸ ਦੇ ਕਰੀ ਚੱਲੀਏ।
ਦੋ ਲਾਵਾਂ, ਚਾਰ ਲਾਵਾਂ?
ਆਹੋ, ਦੋ ਬਹੁਤ ਨੇ। ਜੱਸੂ ਗਿਆ ਮੈਗੀ ਲੈਣ। ਬਹੁਤ ਰੌਣਕ ਰਹਿੰਦੀ ਹੈ ਇਸ ਵੇਲੇ, ਸਾਰੇ ਲੋਕ ਆਲੇ ਦੁਆਲੇ ਘੁੰਮ ਰਹੇ ਨੇ ਤਾਂ ਫਿਰ ਰਹੇ ਨੇ ਸਾਰੇ। ਸਹਿਜ ਬਣਾ ਰਿਹਾ ਬਨਾਨਾ ਸ਼ੇਕ, ਜਾ ਕੇ ਪੀਨੇ ਆ ਉਹਦੇ ਕੋਲ। ਓਏ, ਇਸ ਵੇਲੇ ਮੌਸਮ ਬਹੁਤ ਠੰਡਾ ਹੋ ਜਾਂਦਾ, ਬਹੁਤ ਵਧੀਆ ਮੌਸਮ ਹੋਇਆ ਹੋਇਆ। ਆ ਜਾ ਰਿਹਾ ਸਾਡਾ ਮਾਮਾ, ਇਹ ਘਰੇ ਬੈਠਾ ਸੀਗਾ, ਹੁਣ ਜਾ ਰਿਹਾ ਆਪਦੇ ਪਿੰਡ ਨੂੰ ਰਾਤ ਨੂੰ। ਕੀ ਹੋ ਗਿਆ? ਸਹਿਜ ਨੂੰ ਫੜਾ, ਜੇਬ 'ਚ ਪਾ ਲਾ, ਸੱਠ ਰੁਪਏ ਕੱਢ ਲੈ। ਤੇਰੀ ਜਿੱਪ ਲੱਗਦੀ ਹੈ ਜੇਬ ਨੂੰ? ਆ ਪਾ ਲਾ ਪੈਸੇ। ਲੈ ਫੜਾ। ਕਿੰਨੇ? ਸੱਠ।
ਵੀਹ ਵੀਹ ਚਾਲੀ ਵੀਹ ਆੜੀ ਦਸ
ਆ ਤੇਰੇ ਕੋਲ ਹੈਗੇ ਤੇ ਨੇ ਸੱਤਰ ਨੇ ਆ।
ਵੀਹ ਰੁਪਏ ਦੇ ਮੈਨੂੰ ਦੇ ਦੋ, ਵੀਹ ਰੁਪਏ ਦੇ ਦੋ। ਤੇ ਉਹ ਦੇ ਦੇ, ਮੈਂ ਸਪਨਾ ਕਰਾ ਲੈਣਾ।
ਹੂੰ।
ਵੀਹ ਰੁਪਏ ਮੈਂ ਰੱਖ ਲਈ, ਵੀਹ ਰੁਪਏ ਪਿਆ ਪਿਆ ਫੜ ਯਾਰ ਵੀ।
ਲਓ ਜੀ, ਹੁਣ ਆਪਾਂ ਆ ਗਏ ਇਸ ਦੁਕਾਨ ਤੇ ਮਿਲਕ ਸ਼ੇਕ ਵਾਲੀ ਤੇ। ਇੱਥੇ ਬੈਠ ਕੇ ਪੀਤਾ ਆਪਾਂ ਨੇ ਮਿਲਕ ਸ਼ੇਕ, ਨਾਲੇ ਚੱਲ ਰਹੀ ਸੀ ਠੰਡੀ ਠੰਡੀ ਹਵਾ ਏ। ਤੇ ਇਹ ਅੱਡਾ ਜੀ ਆਪਣੇ ਪਿੰਡ ਤੋਂ ਇੱਕ ਕਿਲੋਮੀਟਰ ਪੈ ਜਾਂਦਾ ਸਾਨੂੰ। ਹਰ ਇੱਕ ਚੀਜ਼ ਮਿਲਦੀ ਆ। ਇਹ ਇਹ ਨੀਗਾ ਕਿ ਆਪਣੇ ਘਰ ਕੋਈ ਰਿਸ਼ਤੇਦਾਰ ਆ ਜਾਵੇ ਤੇ ਆਪਾਂ ਨੂੰ ਬਾਜ਼ਾਰ ਜਾਣਾ ਪਵੇ ਉਹਨਾਂ ਵਾਸਤੇ ਕੁਛ ਲੈਣ ਲਈ। ਨਹੀਂ ਜੀ, ਆਪਾਂ ਨੂੰ ਇਹ ਅੱਡਾ ਬਹੁਤ ਨੇੜੇ ਪੈਂਦਾ। ਹਰ ਇੱਕ ਦੁਕਾਨ ਹੈ ਇੱਥੇ, ਹੋਟਲ ਵੀ ਨੇ, ਜੋ ਕੁਛ ਮਰਜ਼ੀ ਲੈ ਸਕਦੇ ਹਾਂ, ਕੱਪੜਾ ਵੀ, ਸਿਲਾਈ ਵੀ ਕਰਾ ਸਕਦੇ ਹਾਂ ਅਤੇ ਬੱਚਿਆਂ ਦੇ, ਵੱਡਿਆਂ ਦੇ ਸਾਰੀਆਂ ਦੁਕਾਨਾਂ ਨੇ ਇੱਥੇ। ਆਪਾਂ ਨੂੰ ਤਾਂ ਬਹੁਤ ਫਾਇਦਾ ਇੱਥੇ ਅੱਡਾ ਨੇੜੇ ਹੋਣ ਕਰਕੇ। ਅਤੇ ਫਿਰ ਇੱਥੇ ਆਪਾਂ ਨੇ ਪੀਤਾ ਬੈਠ ਕੇ ਜੂਸ। ਜਸਕਰਨ ਸਹਿਜਪ੍ਰੀਤ ਤਾਂ ਜੀ ਜਦੋਂ ਅੱਡੇ 'ਤੇ ਜਾਂਦਾ, ਉਹਨੇ ਤਾਂ ਫਾਸਟ ਫੂਡ ਖਾਣਾ ਹੀ ਹੁੰਦਾ। ਉਹਨੇ ਮਿਲਕ ਸ਼ੇਕ ਦੇ ਨਾਲ ਇੱਧਰ ਰੇਹੜੀ ਲੱਗੀ ਹੋਈ ਸੀਗੀ ਸਪਰਿੰਗ ਰੋਲ ਦੀ, ਉਹਨੇ ਸਪਰਿੰਗ ਰੋਲ ਵੀ ਜ਼ਰੂਰ ਖਾਣੇ ਨੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਰਹਿਣ ਦੇ, ਪਰ ਨਾ ਜੀ, ਉਹ ਤਲੀ ਹੋਈ ਬਿਨਾਂ ਕਿੱਥੇ ਸਾਰਦਾ। ਅਤੇ ਉਹ ਖੜ੍ਹਾ ਹੈ ਸਪਰਿੰਗ ਰੋਲ ਵਾਲੀ ਦੁਕਾਨ 'ਤੇ, ਉਹਨੇ ਸਪਰਿੰਗ ਰੋਲ ਖਾਣੇ ਨੇ ਅਤੇ ਉਹ ਖਾਊਗਾ ਸਪਰਿੰਗ ਰੋਲ।
ਕੱਢ ਸੱਠ ਰੁਪਏ ਦੇਣੇ ਨੇ।
ਮੈਂ ਅਤੇ ਜਸਕਰਨ ਪੀਵਾਂਗੇ ਸਿਰਫ ਬਨਾਨਾ ਜੂਸ। ਅਤੇ ਇਸ ਤੋਂ ਬਾਅਦ ਜੀ ਆਪਾਂ ਆ ਜਾਂਗੇ ਘਰੇ।
ਕੀ ਹੋ ਗਿਆ?
ਬੱਲੇ ਖਾਣ ਲੱਗਾ ਦੇਖ ਲਾ ਆਰਾਮ ਨਾਲ।
ਇੱਧਰ ਬਹਿ, ਤੇਰੀ ਵੀਡੀਓ ਬਣਾ। ਆ ਜਾ, ਇੱਥੇ ਬਹਿ ਜਾ, ਇੱਥੇ ਬਹਿ ਕੁਰਸੀ ਤੇ।
ਉਹਦੇ ਆਰਾਮ ਦੇ
ਹੈਂ?
ਲਓ ਜੀ, ਆਹ ਹੈਗਾ ਸੈਕਿੰਡ ਡੇ, ਜਾਣੀ ਜੀ ਅੱਜ ਦਾ ਦਿਨ ਮੰਗਲਵਾਰ ਦਾ। ਅਤੇ ਆਪਾਂ ਨੇ ਲਿਆਂਦਾ ਜੀ ਕੂਲਰ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੀ ਅੱਗੇ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਆਪਣਾ ਕੂਲਰ ਆ ਉਹ ਖਰਾਬ ਹੋ ਚੁੱਕਿਆ ਹੈ। ਮਤਲਬ ਵੈਸੇ ਤਾਂ ਮੋਟਰਾਂ ਤਾਂ ਉਹਦੀਆਂ ਦੋਏ ਠੀਕ ਨੇ, ਚੱਲਦੀਆਂ ਨੇ, ਪਰ ਉਹਦਾ ਥੱਲਾ ਗਲ ਗਿਆ। ਕਾਫੀ ਜ਼ਿਆਦਾ ਪੁਰਾਣਾ ਹੈ ਉਹ, ਅਤੇ ਮੇਰੇ ਵਿਆਹ ਤੋਂ ਵੀ ਪਹਿਲਾਂ ਦਾ। ਥੱਲਾ ਉਹਦਾ ਪਾਣੀ ਖੜ੍ਹਨ ਪਾਣੀ ਨਾਲ ਗਲ ਚੁੱਕਿਆ ਸੀਗਾ, ਤਾਂ ਕਰਕੇ ਹੁਣ ਆਪਾਂ ਨੇ ਨਵਾਂ ਹੀ ਲੈ ਲਿਆ।
ਪਾਣੀ ਦੱਸ।
ਵੈਸੇ ਉਹ ਵੀ ਪਿਆ ਰਹੂਗਾ, ਜਦੋਂ ਠੀਕ ਲੱਗਿਆ ਲੋਟ ਕਰਵਾ ਲਾਂਗੇ, ਉਹਦਾ ਥੱਲਾ ਲਵਾ ਲਾਂਗੇ।
ਅੱਛਾ, ਇਹਨੇ ਉੱਪਰ ਥੱਲੇ ਆ ਜਾਣਾ ਹਨਾ?
ਅਤੇ ਆਪਾਂ ਨੇ ਇਹ ਲੈ ਲਿਆ ਨਵਾਂ ਕੂਲਰ ਅਤੇ ਅੱਜ ਲੈ ਕੇ ਆਂਦਾ।
ਪਾਣੀ ਅੰਦਰੇ ਪਊਗਾ।
ਉੱਪਰ ਚੜਵਾ ਚੜ੍ਹਾ ਗਿਆ ਸੀਗਾ ਉਹ ਵੀ ਭਾਈ ਜਿਹੜਾ ਛੱਡ ਕੇ ਗਿਆ ਏ, ਪਰ ਹਵਾ ਬਹੁਤ ਚੱਲ ਰਹੀ ਸੀਗੀ।
ਚੱਲ ਵਧੀਆ ਆ, ਪੱਤੀ ਨਾ ਭੱਜੂਗੀ ਨਹੀਂ ਮੋਟਰ ਜੀ, ਹਨਾ? ਆਪਣੇ ਮੁੱਧੀ ਹੋ ਜਾਂਦੀ ਸੀ।
ਅਤੇ ਇੱਥੇ ਜਸਕਰਨ ਹੋਣੀ ਦੇਖ ਰਹੇ
ਸੇਫਟੀ ਤਾਂ ਪੂਰੀ ਕਰੀ ਹੋਈ ਆ।
ਅਸੀਂ ਤਾਂ ਮੋਟਰ 'ਚ ਜਾਊਗਾ ਪਾਣੀ, ਉੱਥੇ ਪਾਵਾਂਗੇ।
ਨੇ ਵੀ ਕਿਵੇਂ ਕਿਵੇਂ ਇਹਦੀ ਮੋਟਰ ਹੈ।
ਉੱਥੇ ਹਵਾ ਲਊਗੀ ਮੋਟਰ।
ਅਤੇ ਹਾਂਜੀ, ਜੇ ਤੁਹਾਨੂੰ ਸਾਡਾ ਕੂਲਰ ਪਸੰਦ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਚਲਾ ਕੇ ਦਿਖਾਓ।
ਸਾਲਾ ਭਾ ਗੱਲ ਕਰਨੀ ਯਾਰ, ਇਹਨਾਂ ਨਾਲ ਬਹਿ ਨਾਲ ਆਉਣਾ ਨਾ।
ਬਾਬੇ ਉਰੇ ਆ।
ਚੱਲ ਦੇਖੀ ਜਾਊ।
ਬੈਰਿੰਗ ਤਾਂ
ਮੈਂ ਕਹਿੰਦਾ ਬੈਰਿੰਗਾਂ ਚ ਆਉਂਦੇ ਨੇ ਹੁਣ।
ਆਹ ਬਾਬੇ ਮੈਨੂੰ ਲੱਗਦਾ ਸਾਹ ਉਹਦਾ ਹਵਾ ਨੂੰ ਉਹ ਲੈਣ ਲਈ ਆ ਨਾ ਮੋਟਰ ਨੂੰ ਹੈ ਨਾ।
ਨਾਲੇ ਤੂੰ ਕਹਿੰਦੀ ਪੁੱਠੇ ਚੱਕਰ।
ਉਹ ਆ ਮੋਟਰ ਨੂੰ ਹਵਾ ਲੈਣ ਲਈ ਆ।
ਇਹਦਾ ਪਾਣੀ ਪੈਣਾ ਇੱਥੇ।
ਪਾਣੀ ਤਾਂ ਉੱਤੋਂ ਪੈਣਾ, ਉੱਤੇ ਪਈ ਜਾਊ। ਇਹ ਤਾਂ ਸਿੱਧੇ ਮੋਟਰ 'ਤੇ ਜਾਂਦਾ।
ਇਹ ਕੱਢਣ ਨੂੰ ਆ ਸਹਿਜ, ਉਹ ਸਹਿਜ, ਪਾਣੀ ਕੱਢਣ ਨੂੰ ਆ ਇਹ, ਮਤਲਬ ਜਦੋਂ ਆਪਾਂ ਨੇ ਖਾਲੀ ਕਰਨਾ।
ਆਹ ਸਿੱਧੇ ਹੀ ਮੋਟਰ 'ਤੇ ਨਾ। ਹਾਂ, ਪਰ ਇਹ ਸਿੱਧਾ
ਇਹ 'ਚ ਹੀ ਆ ਜਾਣਾ ਪਾਣੀ ਯਾਰ।
ਹਾਂ।
ਖਾਲੀ ਕਰਨ ਵਾਲੀ ਹੈ।
ਹਾਂ ਹਾਂ,
ਆਦੇ ਉੱਤੇ ਨੂੰ ਵੀ ਜਾਂਦਾ ਪੈਪ।
ਆ ਫਿਰ ਇੱਧਰ ਨੂੰ ਕੱਢੂਗੀ ਹਨਾ।
ਇਹ ਸਹਿਜ ਲਾ ਕੇ ਤਾਂ ਦੇਖ, ਪੰਪ ਚੱਲਦਾ ਵੀ ਹੈ।
ਪਾਣੀ ਦਾ ਫੋਲੋ ਕਰੋ।
ਇੱਕੜੇ ਚਲਾ ਕੇ ਦੇਖ।
ਪਰ ਨਹੀਂ, ਖਾਲੀ ਨਹੀਂ ਚਲਾਈ।
ਚਲੋ ਪਾਪਾ ਭਰ ਲਾ ਯਾਰ।
ਸਟੈਂਡ ਰੋੜਨਾ ਨਹੀਂ ਇੱਥੋਂ।
ਬਹੁਤ ਜ਼ਿਆਦਾ ਚਿੱਬੇ ਆ ਤੁਸੀਂ ਕਹਿੰਦੇ ਬਹੁਤ।
ਟਾਕੀ ਖੋਲ ਦੇ ਮਗਰਲੀ,
ਇੱਧਰ ਇੱਧਰ ਜੇ ਲਾ ਲਵਾਂਗੇ ਤੁਸੀਂ।
ਟਾਕੀ ਖੋਲ ਸਹਿਜ। ਹਵਾ ਬਸ ਹੋਊ ਉਹਨੂੰ। ਅੱਜ ਤਾਂ ਹਵਾ ਬਾਹਰਲੀ ਬਥੇਰੀ ਹੈ ਹਨਾ। ਚੱਲ ਪਿਆ ਬਿਨਾ ਕਰੰਟ ਤੋਂ ਹੀ ਜਸੂ ਸਹਿਜ।
ਹਾਂ, ਇਹ ਮੁੰਡਾ ਗਿਆ।
ਤੂੰ ਕਿਵੇਂ ਫੜੀ ਖੜਾ ਤੀ ਜਸੂ ਉਹਦੇ ਵਿੱਚ? ਲਓ ਜੀ, ਆਪਾਂ ਬਣਾ ਰਹੇ ਹਾਂ ਦੇਗ ਪ੍ਰਸ਼ਾਦ ਸੂਜੀ ਦਾ, ਕਿਉਂਕਿ ਤੁਹਾਨੂੰ ਪਤਾ ਹੀ ਆ ਜੀ ਆਪਾਂ ਨੇ ਕੂਲਰ ਲਿਆਂਦਾ। ਕੂਲਰ ਲਿਆਉਣ ਦੀ ਖੁਸ਼ੀ ਵਿੱਚ ਆਪਾਂ ਬਣਾਵਾਂਗੇ ਕੜਾਹ ਪ੍ਰਸ਼ਾਦ। ਖੁਸ਼ੀ ਉਹ ਬਹੁਤ ਆ ਮੈਨੂੰ ਤਾਂ, ਜਦੋਂ ਨਾ ਹਨਾ ਆਪਾਂ ਆਪਣੀ ਮਿਹਨਤ ਦੀ ਕਮਾਈ ਦੀ ਕੋਈ ਚੀਜ਼ ਲੈਂਦੇ ਆ, ਫਿਰ ਅੱਡੇ ਸਕੂਨ ਜਿਹਾ ਹੁੰਦਾ ਵੀ ਹਾਂ ਅਸੀਂ ਵੀ ਕੁਛ ਕਰਿਆ ਆਪਦੀ ਕਮਾਈ ਦੇ ਵਿੱਚੋਂ। ਤੇ ਮੈਨੂੰ ਤਾਂ ਚਾਅ ਬਹੁਤ ਆ ਵੀ ਅਸੀਂ ਕੂਲਰ ਲੈ ਲਿਆ ਤੇ ਹੁਣ ਬਣਾ ਕੇ ਖਿਲਾਉਂਦੇ ਹਾਂ ਬੱਚਿਆਂ ਨੂੰ ਸੂਜੀ ਦਾ ਕੜਾਹ, ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇੱਧਰ ਮੈਂ ਪਾਣੀ ਧਰਿਆ ਹੋਇਆ ਗਰਮ ਹੋਣਾ, ਗਰਮ ਪਾਣੀ ਪਾਵਾਂਗੇ। ਬਾਹਰ ਹਵਾ ਬਹੁਤ ਚੱਲਦੀ ਅੱਜ, ਬਹੁਤ ਔਖਾ ਕੋਠੇ ਤੇ ਚੜਾਇਆ, ਹਵਾ ਧੱਕੇ ਮਾਰਦੀ ਸੀਗੀ, ਚੜਾਤਾ ਹੁਣ ਔਖਾ ਸੌਖਾ। ਸਾਈਪ੍ਰੀਤ, ਉਹ ਮਾੜੀ ਦਾਖਾਂ ਧੋ ਦੇ ਕੌਲੀ 'ਚ ਪਾ ਕੇ ਮਾੜੀ ਦੇਖਤਾ ਇਹਨਾਂ ਵਿੱਚ ਕੁਛ ਹੈ ਤਾਂ ਨਹੀਂ। ਚੀਰੇ ਕੇ ਖੋਪਾ ਖੋਪਾ ਚੀਰ ਦੋ ਸਮਾਰ ਕੇ।
ਆਹਾ ਗੜਾ ਉਹ ਰੱਬ ਉੱਪਰ ਰਹਿ ਗਿਆ।
ਹਟਦੇ ਨਹੀਂ ਕਿਤੇ ਲੱਖਾਂ ਨੂੰ,
ਜਿਆਦਾ ਲੱਗਿਆ ਹੋਇਆ ਵਾ ਵਿੱਚ।
ਗਰਮ ਹੁੰਦਾ ਇਹ।
ਬੋਤਲ ਕਿੱਥੇ ਪਾਣੀ ਵਾਲੀ?
ਦਾਖਾਂ ਕਿੱਥੇ ਨੇ? ਕੀ ਕਿੱਥੇ? ਬੋਤਲ ਬਾਹਰ ਪਈ ਹੈ, ਬਾਹਰ ਪਈ ਹੈ।
ਲਓ ਜੀ, ਮੈਨੂੰ ਲੱਗਣਾ ਟਾਈਮ, ਆਪਾਂ ਬਣਾ ਲਈਏ, ਫਿਰ ਤੁਹਾਨੂੰ ਮਿਲਦੇ ਹਾਂ। ਗਰਮੀ ਬਹੁਤ ਆ, ਹਵਾ ਵੀ ਬਹੁਤ ਚੱਲ ਰਹੀ ਆ। ਇਹਨੂੰ ਸੂਜੀ ਭੁੱਜਣ ਨੂੰ ਟਾਈਮ ਲੱਗਦਾ, ਫਿਰ ਨਹੀਂ ਕੱਚੀ ਰਹਿ ਜੂਗੀ ਜੇ ਆਪਾਂ ਕਾਹਲੀ ਕਰਤੀ। ਭੁੰਨ ਲਈਏ ਇਹਨੂੰ ਸਮਾਰ। ਲਓ ਜੀ, ਸੂਜੀ ਆਪਣੀ ਭੁੱਜ ਗਈ ਤੇ ਹੁਣ ਇਹਦੇ ਵਿੱਚ ਥੋੜਾ ਜਿਹਾ ਫੂਡ ਕਲਰ ਪਾਵਾਂਗੇ, ਵਧੀਆ ਲੱਗਦਾ ਪੀਲੇ ਜਿਹੇ ਕਲਰ ਦਾ। ਤੇ ਤੇ ਚੀਨੀ ਪਾਵਾਂਗੇ। ਅਸੀਂ ਚੀਨੀ ਵਧੀਆ ਖਾ ਕੇ ਖੁਸ਼ ਹਾਂ ਕੜਾਹ ਪ੍ਰਸ਼ਾਦ ਦੇ ਵਿੱਚ, ਹੈ ਨਾ ਜੱਸੂ? ਸਾਨੂੰ ਤੇਜ਼ ਚੀਨੀ ਵਧੀਆ ਲੱਗਦੀ, ਤੁਸੀਂ ਦੇਖ ਲਓ। ਤੇ ਪਾਣੀ ਵਾਹਿਗੁਰੂ, ਓਹ ਬਹੁਤ ਗਰਮ। ਉਹ ਤਾਂ ਰਹਿ ਗਏ, ਫਰੂਟ ਭੁੱਲ ਗਏ, ਡਰਾਈ ਫਰੂਟ ਪਾਉਣੇ ਭੁੱਲ ਗਏ ਤੇ
ਮਲਾਈ ਮਤਲਬ ਹੈ ਕੀ ਹੈ?
ਫਰੂਟ ਪਾਉਣੇ ਭੁੱਲ ਗਈ ਤੀ,
ਫਰੂਟ ਗੁੱਡ।
ਜਿਹੜੇ ਚੀਰੇ ਤੇ
ਹਾਂ, ਉਹ ਕੀ ਕਹਿੰਦਾ ਗੂ।
ਦਾਖਾ ਖੋਪਾ ਭੁੱਲ ਗਈ। ਦੇਖੋ ਜੀ, ਕਿੰਨਾ ਵਧੀਆ ਬਣਿਆ ਪ੍ਰਸ਼ਾਦ ਆਪਣਾ ਕੜਾਹ ਪ੍ਰਸ਼ਾਦ ਸੂਜੀ ਦਾ।